ਕੱਲ ਸਾਨੂੰ ਫੋਨ ਆਇਆ 10:30 ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ। ਮੇਰੀ ਧੀ ਮੈਨੂੰ ਕਹਿੰਦੀ, ਪਾਪਾ ਕੁਝ ਨਾ ਘਬਰਾਓ, ਤੁਸੀਂ ਐਡੇ ਵੱਡੇ ਜਰਨਲਿਸਟ ਸੀਗੇ, ਤੁਸੀਂ ਆਟੋ 'ਚ ਆ ਗਏ, ਮੈਂ ਤੁਹਾਨੂੰ ਬੜਾ ਵੱਡਾ ਫੀਲ ਕਰਦਾ ਕੀ ਤੁਹਾਨੂੰ ਵੱਡਾ ਬਿਜ਼ਨਸ ਖਿਲਾ ਕੇ ਦਾਂਗੀ। 1 ਅਕਤੂਬਰ ਨੂੰ ਅਸੀਂ ਉਹਦਾ ਵਿਆਹ ਕੀਤਾ। ਪਹਿਲਾਂ ਇੰਨਾ ਸੋਹਣਾ ਸਾਨੂੰ ਪ੍ਰਾਹੁਣਾ ਮਿਲਿਆ ਰੱਬ।
ਇਹ ਘਰ ਫਰੀਦਕੋਟ ਦੀ ਬਲਬੀਰ ਬਸਤੀ ਦੀ ਰਹਿਣ ਵਾਲੀ ਨਵਨੀਤ ਕੌਰ ਦਾ ਹੈ, ਜਿਸ ਦੀ ਹੁਣ ਕੈਨੇਡਾ ਤੋਂ ਲਾਸ਼ ਆਵੇਗੀ। ਨਵਨੀਤ ਦੀ ਡੈੱਡ ਬਾਡੀ ਭੇਦ ਭਰੇ ਹਾਲਾਤਾਂ 'ਚ ਉਸਦੇ ਕਮਰੇ 'ਚੋਂ ਮਿਲੀ ਹੈ। ਪਰਿਵਾਰ ਨੂੰ ਨਹੀਂ ਪਤਾ ਕਿ ਕੈਨੇਡਾ 'ਚ ਉਹਨਾਂ ਦੀ ਧੀ ਨਾਲ ਕੀ ਵਾਪਰਿਆ ਹੈ। ਨਵਨੀਤ ਦਾ ਵਿਆਹ ਪਿਛਲੇ ਸਾਲ 2023 ਦੇ ਅਕਤੂਬਰ ਮਹੀਨੇ ਹੀ ਹੋਇਆ ਸੀ। ਪਰਿਵਾਰ ਨੇ ਦਸੰਬਰ ਦੇ ਦੂਸਰੇ ਹਫ਼ਤੇ ਬੜੇ ਚਾਵਾਂ ਦੇ ਨਾਲ ਧੀ ਨੂੰ ਸਟੱਡੀ ਬੇਸ ਤੇ ਕੈਨੇਡਾ ਭੇਜਿਆ। ਜਵਾਈ ਨੂੰ ਭੇਜਣ ਦੀ ਪਰਿਵਾਰ ਤਿਆਰੀ ਹੀ ਕਰ ਰਿਹਾ ਸੀ ਕਿ ਅਚਾਨਕ ਫੋਨ ਦੀ ਘੰਟੀ ਵੱਜੀ। ਜੋ ਸੁਣਿਆ ਉਸਨੇ ਹੱਸਦੇ ਖੇਡਦੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾਤੀ। ਖਬਰ ਸੀ ਕਿ ਨਵਨੀਤ ਹੁਣ ਇਸ ਦੁਨੀਆ 'ਚ ਨਹੀਂ ਰਹੀ। ਨਵਨੀਤ ਦੇ ਪਿਤਾ ਆਟੋ ਚਲਾਉਂਦੇ ਨੇ। ਕੁੜੀ ਤੇ ਮੁੰਡੇ ਦੇ ਪਰਿਵਾਰ ਨੇ ਆਪਣੀ ਜ਼ਿੰਦਗੀ ਭਰ ਦੀ ਜੋੜੀ ਪੂੰਜੀ ਖਰਚ ਕਰ ਧੀ ਨੂੰ ਕੈਨੇਡਾ ਭੇਜਿਆ। ਸੁਪਨੇ ਵਿਚਾਲੇ ਹੀ ਖਤਮ ਹੋ ਗਏ ਨੇ। ਆਰਥਿਕ ਬੋਝ ਤਲੇ ਦੱਬਿਆ ਪਰਿਵਾਰ ਸਰਕਾਰ ਅੱਗੇ ਮਦਦ ਦੀ ਗੁਹਾਰ ਲਗਾ ਰਿਹਾ ਹੈ ਕਿ ਧੀ ਦੀ ਮ੍ਰਿਤਕ ਦੇਹ ਭਾਰਤ ਲਿਆਉਣ 'ਚ ਮਦਦ ਕੀਤੀ ਜਾਏ ਤਾਂ ਜੋ ਉਹ ਆਪਣੀ ਧੀ ਨੂੰ ਅੰਤਿਮ ਵਾਰ ਵੇਖ ਸਕਣ।
ਨਵਨੀਤ ਕੌਰ ਨਾਮ ਸੀਗਾ ਜੀ। 12 ਦਸੰਬਰ ਨੂੰ ਚੜਾਈ ਹੈ, ਚਾਵਾਂ ਨਾਲ ਚੜਾਈ ਕੈਨੇਡਾ। ਕੱਲ ਸਾਨੂੰ ਫੋਨ ਆਇਆ 10:30 ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ। ਹਾਏ,
ਕਿਵੇਂ ਹੋਇਆ ਹਾਦਸਾ ਕਿ ਕਿਵੇਂ?
ਪਤਾ ਹੀ ਨਹੀਂ ਸਾਨੂੰ ਜੀ, ਕੁਝ ਨਹੀਂ ਪਤਾ।
ਕਿਸੇ ਨੇ ਕੁਝ ਨਹੀਂ ਦੱਸਿਆ ਕਿ ਕਿਵੇਂ?
ਕੁਝ ਨਹੀਂ ਜੀ, ਕਹਿੰਦਾ ਸਾਨੂੰ ਫੋਨ ਨਹੀਂ ਆਇਆ। ਲਾਸਟ ਫੋਨ ਇਹਨੇ ਆਪਣੀ ਮੰਮਾ ਨਾਲ ਕੀਤੀ 2 ਵਜੇ ਤੱਕ ਕੱਲ ਤੋਂ, ਜਿਹੜੀ ਪਹਿਲੀ ਰਾਤ ਸੀਗੀ ਜੀ। ਅਗਲੇ ਦਿਨ ਫੋਨ ਨਹੀਂ ਆਇਆ। ਮੈਂ ਬਠਿੰਡੇ ਆਟੋ ਚਲਾਉਂਦਾ ਜੀ। ਮੇਰੇ ਘਰ ਦੇ ਕਹਿੰਦੇ ਆ ਜਾਓ, ਕੁੜੀ ਦਾ ਫੋਨ ਨਹੀਂ ਆਇਆ, ਘਬਰਾ ਪਈ ਜਾਂਦਾ। ਮੈਂ ਘਰੇ ਆ ਗਿਆ, ਮੈਂ ਵੀ ਲਾਇਆ, ਨਹੀਂ ਚੱਕਿਆ। ਫਿਰ ਰਾਤੀ ਲਾਇਆ, ਨਹੀਂ ਚੱਕਿਆ। ਸਾਰੀ ਰਾਤ, ਸਵੇਰੇ 3 ਵਜੇ ਮੈਨੂੰ ਘਰਦਿਆਂ ਉਠਾਇਆ। ਉੱਥੇ ਕੁੜੀ ਨੂੰ ਅਸੀਂ ਫੋਨ ਕੀਤਾ, ਕਹਿੰਦੀ ਅੰਕਲ ਮੈਂ ਜਾਨੀ ਆ। ਉਹ ਗਈ ਹੈ, ਉਹਨੇ ਜਾ ਕੇ ਘਰ ਲੱਭ ਕੇ ਦਰਵਾਜ਼ਾ ਖੜਕਾਇਆ, ਨਹੀਂ। ਜਿਹੜੇ ਉਹਦੇ ਨਾਲ ਰਹਿੰਦੇ ਸੀਗਾ ਮੁੰਡਾ, ਉਹ ਅਲੱਗ ਰਹਿੰਦਾ ਸੀਗਾ, ਇਹ ਦੋ ਹੀ ਕਮਰੇ ਸੀਗੇ। ਉਹਨੂੰ ਵਿਚਾਰੇ ਨੂੰ ਫੋਨ ਕੀਤਾ, ਉਹ ਕਹਿੰਦਾ ਕਿ ਕੋਈ ਨਹੀਂ, ਦੇਖਦੇ ਆ। ਉਹਨੇ ਖੜਕਾਇਆ, ਨਹੀਂ। ਫਿਰ ਉਹਨੇ ਪੁਲਿਸ ਬੁਲਾਈ ਹੈ। ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ, ਪੁਲਿਸ ਨੇ ਖੋਲਿਆ ਤੇ ਅੰਦਰ ਮਰੀ ਪਈ ਹੈ ਜੀ। ਉਹ ਰੋਲ ਗਈ ਸਾਨੂੰ। ਮੇਰੀ ਧੀ ਮੈਨੂੰ ਕਹਿੰਦੀ, ਪਾਪਾ ਕੁਝ ਨਾ ਘਬਰਾਓ, ਤੁਸੀਂ ਐਡੇ ਵੱਡੇ ਜਰਨਲਿਸਟ ਸੀਗੇ, ਤੁਸੀਂ ਆਟੋ 'ਚ ਆ ਗਏ, ਮੈਂ ਤੁਹਾਨੂੰ ਬੜਾ ਵੱਡਾ ਫੀਲ ਕਰਦਾ ਕੀ ਤੁਹਾਨੂੰ ਵੱਡਾ ਬਿਜ਼ਨਸ ਖਿਲਾ ਕੇ ਦਾਂਗੀ। ਕਰ ਗਈ ਸਾਨੂੰ ਕੱਕੋਲ ਆ ਜੀ।
ਕਿੰਨਾ ਚਿਰ ਹੋ ਗਿਆ ਸੀ ਗਈ ਨੂੰ?
12 ਦਸੰਬਰ ਨੂੰ ਗਈ ਜੀ।
ਪਹਿਲੀ ਵਾਰੀ 12 ਦਸੰਬਰ ਨੂੰ
9 ਤਰੀਕ ਨੂੰ ਕਾਲਜ ਲੱਗਾ।
ਨਹੀਂ, ਹੁਣੇ ਗਈ 12 ਦਸੰਬਰ ਨੂੰ।
12 ਦਸੰਬਰ ਨੂੰ ਗਈ ਜੀ, ਪਹਿਲੀ ਵਾਰੀ ਗਈ ਹੈ ਜੀ।
ਤੇ ਸਟੱਡੀ ਵੀਜ਼ੇ ਤੇ ਜਾਂ
ਸਟੱਡੀ ਵੀਜ਼ੇ ਤੇ ਗਈ ਜੀ। ਅਸੀਂ ਤਾਂ ਆਪਣੇ ਪ੍ਰਾਹੁਣੇ ਦੇ ਜਾਣ ਦੀਆਂ ਤਿਆਰੀਆਂ ਕਰਦੇ ਪਏ ਹਾਂ।
ਹੁਣ ਮੈਰਿਜ ਕੀਤੀ ਸੀ
1 ਅਕਤੂਬਰ ਨੂੰ ਅਸੀਂ ਉਹਦਾ ਵਿਆਹ ਕੀਤਾ ਪਹਿਲਾਂ। ਇੰਨਾ ਸੋਹਣਾ ਸਾਨੂੰ ਪ੍ਰਾਹੁਣਾ ਮਿਲਿਆ, ਰੱਬ ਮੈਂ ਕਹਿੰਦਾ ਸਭ ਨੂੰ ਦਵੇ ਓਦਾਂ ਦਾ। ਇੰਨਾ ਸੋਹਣਾ, ਇੰਨਾ ਚੰਗਾ ਪੁੱਤ ਮਿਲਿਆ ਮੈਨੂੰ। ਉਹ ਮੇਰੇ ਕੋਲ ਮੈਂ ਗੁਰ ਨਹੀਂ, ਮੇਰੇ ਭੈਣ ਭਰਾ ਵਾਂਗੂ ਨੇ। ਇੰਨਾ ਇੰਨਾ ਪਰਿਵਾਰ ਚੰਗਾ, ਢੁੱਡੀ ਰਹਿੰਦੇ ਨੇ। ਉਹ ਵੀ ਵਿਚਾਰੇ ਰੁੱਲ ਗਏ, ਅਸੀਂ ਵੀ ਰੁੱਲ ਗਏ ਜੀ, ਦੋ ਟੱਬਰ ਰੁੱਲ ਗਏ ਸਾਡੇ।
ਕੀ ਮੰਗ ਕਰਦੇ, ਕੀ ਲੱਗਦਾ ਸਰਕਾਰ ਕੀ ਮਦਦ ਕਰੇ ਤੁਹਾਡੀ?
ਓਏ ਸਾਨੂੰ ਭਾਜੀ ਕੀ ਚਾਹੀਦਾ, ਸਾਡੀ ਧੀ ਦੀ ਮਿੱਟੀ ਆ ਜੇ ਇੱਥੇ। ਅਸੀਂ ਇੰਨੇ ਜੋਗੇ ਹੈ ਨਹੀਂ ਮੈਂ ਉਹਨੂੰ ਲਿਆ ਸਕਾਂ ਜੀ। ਮੈਂ ਤਾਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਧੀ ਮੈਨੂੰ ਮਰੀ ਆ ਜੇ ਕਿਤੇ ਦੇਖ ਲਈਏ ਜਾ। ਮੇਰੀ ਧੀ ਦਾ ਮੂੰਹ ਮੈਨੂੰ ਦੇਖ। ਹਾਏ ਮੇਰੀ ਧੀ।
ਨਵਨੀਤ ਕੌਰ ਨਾਂ ਜੀ ਬੇਟੀ ਦਾ। ਇਹ 1 ਅਕਤੂਬਰ ਨੂੰ ਇਹਦੀ ਮੈਰਿਜ ਕੀਤੀ ਹੈ ਜੀ ਤੇ 12 ਦਸੰਬਰ ਨੂੰ ਇਹ ਕੈਨੇਡਾ ਗਈ ਹੈ ਜੀ। ਉੱਥੇ ਇਹਨਾਂ ਨੂੰ ਪਰਸੋਂ ਸਵੇਰ ਕੱਲ ਸਵੇਰ ਫੋਨ ਆਇਆ ਇਹਨਾਂ ਨੂੰ ਕਿ ਇਹਨਾਂ ਦੀ ਬੇਟੀ ਦੀ ਡੈਥ ਹੋ ਗਈ ਹੈ ਜੀ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਅੱਗੇ ਅਪੀਲ ਕਰਦਾ ਕਿ ਇੱਕ ਤਾਂ ਪਤਾ ਲਗਾਇਆ ਜਾਵੇ ਕਿ ਇਹਦਾ ਕਾਰਨ ਕੀ ਹੈ ਜੀ, ਇਹਦੀ ਮੌਤ ਦਾ ਕਾਰਨ ਕੀ ਹੈਗਾ ਜੀ। ਤੇ ਮੈਂ ਸਾਰੇ ਪ੍ਰਸ਼ਾਸਨ ਨੂੰ, ਸਾਰੇ ਸਮਾਜ ਸੇਵੀਆਂ ਨੂੰ, ਸਾਰੇ NGO ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੀ ਬੇਟੀ ਦੀ ਮਿੱਟੀ ਲਿਆਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ ਜੀ। ਮੈਂ ਤੁਹਾਡਾ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਖਬਰ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ ਜੀ। ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਦੀ ਧੀ ਦੀ ਮਿੱਟੀ ਨੂੰ ਇੱਥੇ ਲਿਆ ਸਕਣ ਜੀ।